ਤਾ ਸਾਡੇ ਭਰਾ ਦਾ ਕਤਲ ਹੋਇਆ ਤੇ ਤੁਸੀਂ ਐ ਸੋਚ ਕੇ ਦੇਖੋ 15 ਸਾਲ ਬੰਦੇ ਦੀ ਪ੍ਰਾਣੀ ਜਾਰੀ ਤੇ ਇੱਕ ਮਿੰਟ ਚ ਬੰਦੇ ਨੇ ਕਤਲ ਕਰਤਾ ਇਹ ਜੋ ਯਾਰਾਂ ਤੋਂ ਬਈ ਬਚ ਕੇ ਰਿਹਾ ਕਰੋ ਅੱਜ ਸਾਡਾ ਏਸ ਭਰਾ ਜਿਹੜਾ ਹਮੇਸ਼ਾ ਹੀ ਚਾਹੇ ਅਸੀਂ ਮੈਂ ਅਸੀਂ ਪਰਮੇਂਦਰ ਝੋਟਾ ਅੰਦਰ ਰਿਹਾ ਤਾਂ ਹਮੇਸ਼ਾ ਸਾਡੇ ਹੱਕ ਚ ਬੋਲਦਾ ਰਿਹਾ ਤਾਂ ਕਿੰਨੇ ਵੀ ਪੰਜਾਬ ਦੇ ਨੌਜਵਾਨਾਂ ਦਾ ਕਤਲ ਹੋਇਆ ਹਨ ਹਰੇਕ ਥਾਂ ਨਾ ਅੜ ਕੇ ਬੋਲਣ ਵਾਲਾ ਬੰਦਾ ਸੀ ਪਿੰਡ ਦਾ ਹਰੇਕ ਕੰਮ ਕੀਤਾ ਤੇ ਪਿੰਡ ਦੇ ਲੋਕ ਅੱਜ ਸਾਰੇ ਇਕੱਠੇ ਨੇ ਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਵੀ ਸਹਨੇ ਪਹੁੰਚੋ ਬਈ ਇਹ ਧਰਨਾ ਦਿਨ ਰਾਤ ਦਾ ਪੱਕਾ ਲੱਗ ਚੁੱਕਿਆ ਤੇ ਸਾਰੇ ਨੌਜਵਾਨਾਂ ਨੂੰ ਅਪੀਲ ਆ ਵੀ ਇਹਨੂੰ ਵੱਧ ਤੋਂ ਵੱਧ ਅੱਗੇ ਤੱਕ ਪਹੁੰਚਾਓ ਤਾਂ ਕਿ ਉਹ ਇੱਕ ਚੱਟਾ ਪੀਣਾ ਇੱਕ ਸੋਚ ਕੇ ਦੇਖੋ ਵੀ ਜਿਹੜਾ ਬੰਦਾ ਚੱਟਾ ਪੀਂਦਾ ਹੋਵੇ ਉਹਦੇ ਇਹ ਯਾਰੀ ਦੇਖੋ ਵੀ ਉਹ ਬੰਦੇ ਨੇ ਘਰ ਟਹਿ ਗਿਆ ਸੀ ਉਹਦਾ ਸਰਜਿੰਦਰ ਨੇ ਘਰ ਵੀ ਪਵਾ ਕੇ ਦਿੱਤਾ ਜਦੋਂ ਵੀ ਉਹਨੂੰ ਪੈਸਿਆਂ ਦੀ ਕਿਤੇ ਵੀ ਚੀਜ਼ ਦੀ ਉਹ ਬਿਮਾਰ ਹੋ ਗਿਆ ਸੀ ਉਹਦਾ ਲਾਜ ਵੀ ਕਰਾ ਕੇ ਦਿੱਤਾ ਉਹਦੇ ਪਰਿਵਾਰ ਨੂੰ ਜਦੋਂ ਵੀ ਲੋੜ ਪੈਂਦੀ ਸੀ ਹਮੇਸ਼ਾ ਖੜਦਾ ਸੀ ਇਹ ਉਹਨੂੰ ਯਾਰੀ ਦਾ ਸਲਾ ਮਿਲਿਆ ਅੱਜ ਕੱਲ ਦੇ ਯਾਰ ਦੇਖ ਲਓ ਕੀ ਕਹੇ ਪਰ ਜਿਹੜੇ ਬੰਦੇ ਉਹਨਾਂ ਨੂੰ ਹਥਿਆਰ ਦੇ ਕੇ ਤੋੜਿਆ ਸ਼ਰਿਆਮ ਬੰਦਾ ਲਾਈਵ ਹੋ ਤੂੰ ਸੋਚ ਕੇ ਦੇਖੋ ਕਿੱਡੀ ਦਰਿੰਦਗੀ ਨਾਲ ਬੰਦੇ ਨੇ ਕਤਲ ਕੀਤਾ ਜੀ ਉਹ ਬੰਦਾ ਜਿਹੜਾ ਹਮੇਸ਼ਾ ਨਾਲ ਬਹਿ ਕੇ 15 ਸਾਲ ਖਾਂਦਾ ਰਿਹਾ ਉਹਨੇ ਕਿਵੇਂ ਥਾਲੀ ਜਿਹਾ ਸ਼ੇਦ ਕੀਤਾ ਤੇ ਯਾਰ ਯਾਰੀ ਦੇ ਨਾਂ ਨੂੰ ਕਲੰਕ ਲਾ ਗਿਆ ਬੰਦਾ ਹਨਾ ਤੇ ਅੱਜ ਸਾਰੇ ਪੰਜਾਬ ਦੇ ਜਿਵੇਂ ਉਹ ਪੰਜਾਬਲੇ ਅੜਦਾ ਸੀ ਖੜਦਾ ਸੀ ਉਵੇਂ ਸਾਰੇ ਪੰਜਾਬ ਨੂੰ ਉਹਦੇ ਹੱਕ ਚ ਲੜਨ ਦੀ ਲੋੜ ਹੈ ਇਹ ਲੜਾਈ ਲੰਮੀ ਆ ਤੇ ਸਾਨੂੰ ਪਤਾ ਇੱਕ ਪਾਸੇ ਸਰਕਾਰ ਆ ਤੇ ਇੱਕ ਪਾਸੇ ਪੰਜਾਬ ਦੇ ਲੋਕ ਨੇ ਫੈਸਲਾ ਤੁਸੀਂ ਕਰਨਾ ਜੇ ਸਰਕਾਰ ਕਹਿੰਦੀ ਸ਼ਾਮ-ਦਾਮ ਦੰਡ ਭੇਦ ਦਹੇ ਇੱਕ ਅੰਗ ਹੈ ਜੋ ਸਰਕਾਰ ਨੇ ਕਰਕੇ ਦਿਖਾਇਆ ਆਉਣ ਵਾਲੇ ਸਮੇਂ 'ਚ ਹੋਰ ਨੌਜਵਾਨਾਂ ਦੀ ਵੀ ਕਤਲ ਹੋਣਗੇ ਜੇ ਤੁਸੀਂ ਨਾ ਸਕਦੇ ਤੇ ਜੇ ਨਾ ਪੰਜਾਬ ਦੇ ਲੋਕਾਂ ਦੇ ਅਣਖੀ ਬੰਦਿਆਂ ਦੇ ਨਾਲ ਨਾ ਧੰਨ